Nimisha Priya ਦੇ ਕੇਸ ਦੇ ਵਿੱਚ ਸਭ ਤੋਂ ਪਹਿਲਾਂ ਇਹ ਖਬਰ ਆਈ ਸੀ ਕਿ ਉਸ ਨੂੰ ਸਤਾਰਾਂ ਜੁਲਾਈ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਹੈਗੀ। ਸਤਾਰਾਂ ਜੁਲਾਈ ਨੂੰ ਇਹ ਖਬਰ ਆਈ ਕਿ ਉਸ ਦੀ ਫਾਂਸੀ ਦੀ ਸਜ਼ਾ ਨੂੰ ਟਾਲ ਦਿੱਤਾ ਗਿਆ ਹੈਗਾ, ਪਰ ਹੁਣ ਇਹ ਖਬਰ ਆ ਰਹੀ ਆ ਕਿ ਤਲਾਲ ਅਬਦੋ ਮਹਿਤੀ, ਜਿਸ ਦਾ ਕਿ ਕਤਲ ਕੀਤਾ ਗਿਆ ਸੀ Nimisha Priya ਦੇ ਵੱਲੋਂ, ਉਸ ਦੇ ਪਰਿਵਾਰ ਦੇ ਵਿੱਚੋਂ ਉਸ ਦੇ ਭਰਾ ਨੇ ਪੋਸਟ ਪਾ ਕੇ ਇੱਕ ਗੱਲ ਕਹੀ ਹੈਗੀ ਕਿ ਸਾਡੇ ਭਰਾ ਦੇ ਕਤਲ ਕਾਤਲ ਨੂੰ ਜਿਹੜਾ ਹੈਗਾ ਮੌਤ ਦੀ ਸਜ਼ਾ ਹੋਵੇ। ਜੇਕਰ ਅਦਾਲਤ ਨੇ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਆ ਤਾਂ ਅਸੀਂ ਚਾਹੁੰਦੇ ਆਂਗੇ ਕਿ ਜਿਸ ਨੇ ਸਾਡੇ ਭਰਾ ਦਾ ਕਤਲ ਕੀਤਾ ਹੈਗਾ ਉਸ ਨੂੰ ਵੀ ਜਿਹੜੀ ਹੈਗੀ ਮੌਤ ਦੀ ਸਜ਼ਾ ਹੀ ਹੋਣੀ ਚਾਹੀਦੀ ਆ, ਅਸੀਂ ਇਨਸਾਫ ਚਾਹੁੰਦੇ ਆਂਗੇ। ਇੱਕ ਹੋਰ ਚੀਜ਼ ਉਹਨਾਂ ਨੇ ਜਿਹੜੀ ਸਾਫ਼ ਕੀਤੀ ਹੈਗੀ, ਤਲਾਲ ਅਬਦੋ ਮਹਿਤੀ ਦੇ ਭਰਾ ਨੇ ਕਲੀਅਰ ਕੀਤੀ ਹੈਗੀ ਗੱਲ ਕਿ ਇੰਡੀਅਨ ਮੀਡੀਆ ਜਿਹੜਾ ਆ ਇੱਕ ਫੇਕ ਨਿਊਜ਼ ਜਿਹੜੀ ਹੈਗੀ ਫੈਲਾ ਰਿਹਾ ਹੈ ਜ਼ਿਆਦਾਤਰ। ਉਹ ਫੇਕ ਨਿਊਜ਼ ਇਹ ਹੈਗੀ ਕਿ ਦੱਸਿਆ ਜਾ ਰਿਹਾ ਹੈਗਾ ਕਿ Nimisha Priya ਦਾ ਪਾਸਪੋਰਟ ਤਲਾਲ ਅਬਦੋ ਮਹਿਤੀ ਨੇ ਜ਼ਬਤ ਕਰ ਲਿਆ ਸੀਗਾ, ਜੋ ਕਿ ਸੱਚ ਨਹੀਂ ਹੈ। ਜੇਕਰ ਇਹ ਸੱਚ ਹੁੰਦਾ ਤਾਂ ਯਮਨ ਦੀ ਅਦਾਲਤ ਦੇ ਵਿੱਚ Nimisha Priya ਦੇ ਵਕੀਲ ਇਹ ਗੱਲ ਕਿਉਂ ਨਹੀਂ ਪੇਸ਼ ਕਰ ਸਕੇ ਕਿ ਤਲਾਲ ਅਬਦੋ ਮਹਿਤੀ ਨੇ ਜਿਹੜਾ ਹੈਗਾ Nimisha Priya ਦਾ ਪਾਸਪੋਰਟ ਜ਼ਬਤ ਕੀਤਾ ਸੀਗਾ। ਉਸ ਤੋਂ ਇਲਾਵਾ ਉਹਨਾਂ ਨੇ ਹੋਰ ਜਿਹੜੀ ਗੱਲ ਕਲੀਅਰ ਕੀਤੀ ਹੈਗੀ ਉਹ ਇਹ ਹੈਗੀ ਕਿ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਕੋਈ ਬਲੱਡ ਮਨੀ ਨਹੀਂ ਚਾਹੁੰਦੇ, ਭਾਵੇਂ ਸਾਨੂੰ ਦਸ ਮਿਲੀਅਨ ਡਾਲਰ ਦੇ ਦਿੱਤੇ ਜਾਣ, ਭਾਵੇਂ ਇਸ ਤੋਂ ਜ਼ਿਆਦਾ ਅਮਾਉਂਟ ਦੇ ਦਿੱਤੀ ਜਾਵੇ ਪੈਸਿਆਂ ਦੀ, ਸਾਨੂੰ ਕੋਈ ਬਲੱਡ ਮਨੀ ਨਹੀਂ ਚਾਹੀਦੀ। ਸਾਡੇ ਪਰਿਵਾਰ ਦਾ ਇੱਕ ਮੈਂਬਰ ਗਿਆ ਆ ਜਿਸ ਦਾ ਕਤਲ ਹੋਇਆ ਹੈਗਾ, ਤਾਂ ਆਪਾਂ ਚਾਹੁੰਦੇ ਆਂਗੇ ਵੀ ਜਿੰਨੇ ਸਾਡੇ ਪਰਿਵਾਰ ਦੇ ਮੈਂਬਰ ਦਾ ਕਤਲ ਕੀਤਾ ਹੈਗਾ ਉਸ ਨੂੰ ਵੀ ਜਿਹੜੀ ਹੈਗੀ ਮੌਤ ਦੀ ਸਜ਼ਾ ਹੀ ਮਿਲੇ ਤੇ ਇਨਸਾਫ ਹੋਵੇ ਸਾਡੇ ਪਰਿਵਾਰ ਦੇ ਮੈਂਬਰ ਦੇ ਨਾਲ। ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ ਕਿ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।